ਸ੍ਰੀ ਗੁਰੂ ਅਮਰਦਾਸ ਸਪੋਰਟਸ ਕਲੱਬ ਵੱਲੋਂ ਬਹੁਤ ਵਧੀਆ ਉਪਰਾਲਾ ਕਿ ਹਰ ਪੂਰਨਮਾਸ਼ੀ ਦੇ ਦਿਹਾੜੇ ਤੇ ਇੱਥੇ ਮੈਚ ਕਰਵਾਏ ਜਾਂਦੇ ਆ। ਇਸ ਦਾ ਮਕਸਦ ਇਹ ਸਾਰੇ ਸਪੋਰਟਸ ਕਲੱਬ ਦੇ ਮੈਂਬਰਾਂ ਨੇ ਸੋਚਿਆ ਕਿ ਨੌਜਵਾਨ ਜੋ ਨੇ ਉਹ ਨਸ਼ਿਆਂ ਤੋਂ ਦੂਰ ਜਾ ਕੇ ਖੇਡਾਂ ਵੱਲ ਪ੍ਰੇਰਿਤ ਹੋਣਗੇ ਔਰ ਨੌਜਵਾਨ ਜਿਹੜੇ ਨਸ਼ਿਆਂ ਦੇ ਨਾਲ ਗਲਤਾਨ ਹੋ ਰਹੇ ਆ, ਉਹ ਇਸ ਤੋਂ ਦੂਰ ਜਾਣਗੇ ਤੇ ਉਹਨਾਂ ਦੇ ਜਿਹੜੀ ਅੰਤਰਲੀ ਮਾਨਸਿਕਤਾ ਵਾ, ਉਹ ਖੇਡਾਂ ਵੱਲ ਪ੍ਰੇਰਿਤ ਹੋਵੇਗੀ। ਆਪਾਂ ਹੁਣ ਗੱਲ ਕਰਦੇ ਹਾਂ ਗੁਰੂ ਅਮਰਦਾਸ ਸਪੋਰਟਸ ਕਲੱਬ ਦੇ ਮੁਖੀ ਸਰਦਾਰ ਫਤਿਹ ਸਿੰਘ ਜੀ ਹੋਣਾਂ ਨਾਲ। ਹਾਂਜੀ ਪ੍ਰਧਾਨ ਜੀ, ਇਹ ਤੁਹਾਡਾ ਖੇਡਾਂ ਕਰਾਉਣ ਦਾ ਮਕਸਦ ਜੋ ਹੈ ਉਹ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੇਡਾਂ ਕਰਾਉਣ ਦਾ ਮਕਸਦ ਇਹ ਆ ਜੀ, ਇਹ ਗੁਰੂ ਅਮਰਦਾਸ ਦੀ ਧਰਤੀ ਆ। ਇੱਥੇ ਨਸ਼ੇ ਤੋਂ ਬਚਾਅ ਕਰਨ ਵਾਸਤੇ ਅਸੀਂ ਆਹੁੰਦੇ ਹਾਂ ਵੀ ਹਰ ਬੱਚਾ ਜਿਹੜਾ ਉਹ ਚੰਗਾ ਖਿਡਾਰੀ ਨਿਕਲੇ, ਗੋਇੰਦਵਾਲ ਸਾਹਿਬ ਦਾ ਨਾਮ ਬਣੇ ਸਾਡਾ ਔਰ ਵੱਡੇ ਵੱਡੇ ਕਲੱਬਾਂ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਟੀਮ ਜਾਵੇ। ਤੇ ਅਸੀਂ ਤੇ ਇਹ ਸੁਨੇਹਾ ਦਿੰਦੇ ਹਾਂ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਜਿਹੜਾ ਟੂਰਨਾਮੈਂਟ ਆ, ਹਰ ਪੂਰਨਮਾਸ਼ੀ ਤੇ ਕਰ ਦਿੱਤਾ। ਅੱਗੇ ਅਸੀਂ ਸਿਰਫ ਗੋਇੰਦਵਾਲ ਸਾਹਿਬ ਦੇ ਮੇਲੇ ਤੇ ਕਰਾਉਂਦੇ ਸੀ, ਪਰ ਹੁਣ ਹਰ ਪੁੰਨਿਆਂ ਵਾਲੇ ਦਿਨ ਵੀ ਚਾਲੂ ਕੀਤਾ ਹੋਇਆ ਕਿ ਬੱਚੇ ਸਾਡੇ ਜਿਹੜੇ ਇੱਥੇ ਵੱਧ ਤੋਂ ਵੱਧ ਜਿਹੜੇ ਮਤਲਬ ਖਿਡਾਰੀ ਬਣਨ।